ਜੀ ਜੰਤ ਸਭ ਸਰਣ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਤੁਧ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਮੈਂ ਗਰੀਬ ਮੈਂ ਮਸਕੀਨ, ਹਰ ਰਾਖ ਰਾਖ ਵੱਡ ਵੱਡਾ ਹੀ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਈ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਹੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵ ਹੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਬਦਾ ਅਵਤਾਰ ਦੋ ਜਹਾਨ ਦੇ ਵਾਲੀ, ਗਿਆਨ ਦੇ ਮੁਜੱਸਮੇ ਸਰਵਰ ਏ ਕਾਇਨਾਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਸਤਿਗੁਰਾਂ ਜੀ ਦੀ ਕਿਰਪਾ ਦਾ ਸਦਕਾ ਰੋਜ਼ਾਨਾ ਦੀ ਤਰ੍ਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿੰਨਾਂ ਜੀਆਂ ਦੇ ਮੁਬਾਰਕ ਅਸਥਾਨਾਂ ਤੋਂ ਅੰਮ੍ਰਿਤ ਬਾਣੀ ਦੀ ਵਿਚਾਰ ਹੁੰਦੀ ਹੈ। ਅੱਜ ਦੇ ਦੀਵਾਨਾਂ ਦੇ ਵਿੱਚ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਜੀਆਂ ਨੇ ਜੋ ਆਸਾ ਰਾਗ ਦੇ ਵਿੱਚ ਸੋ ਪੁਰਖ ਨਾਮਕ ਬਾਣੀ ਉਚਾਰਨ ਕੀਤੀ ਹੈ। ਪਹਿਲੇ ਬੰਦ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਕੀਤੀ ਹੈ। ਅੱਜ ਪਾਤਸ਼ਾਹ ਜੀ ਨੇ ਸਾਨੂੰ ਦੂਸਰਾ ਬੰਦ ਬਖਸ਼ਿਸ਼ ਕੀਤਾ ਹੈ। ਸੋ ਪੁਰਖ ਦੀ ਗੱਲ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਕਰਦੇ ਪਏ ਹਨ।
ਕਿ ਉਸ ਅਕਾਲ ਪੁਰਖ ਦੇ ਜਦੋਂ ਸਤ ਸੰਗਤ ਰੂਪੀ ਦਰ ਤੇ ਆਏ, ਸਤ ਸੰਗਤ ਰੂਪੀ ਘਰ ਦੇ ਨਾਲ ਸੱਚਖੰਡ ਦੇ ਨਾਲ ਜੁੜ ਗਏ, ਫਿਰ ਕਹਿੰਦੇ ਸਭ ਥਾਵਾਂ ਤੇ ਉਹ ਪਰਿਪੂਰਨ ਪਰਮਾਤਮਾ ਨਜ਼ਰ ਆਇਆ। ਉਹ ਕਿੱਦਾਂ ਦਾ ਹੈ, ਉਹਦੇ ਕਰਮ ਕੀ ਹਨ, ਕਿਹੜੇ ਕਰਮ ਕਰਦਾ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਸੋ ਪੁਰਖ ਦੇ ਬਾਰੇ ਸਮਝ ਪਈ ਤਾਂ ਫਿਰ ਇੰਜ ਪਤਾ ਲੱਗਿਆ ਕਿ ਜਿੱਦਾਂ ਦਾ ਲੋਕ ਰੱਬ ਬਣਾ ਕੇ ਬੈਠੇ ਹੋਏ ਹਨ, ਉਹ ਪਰਮੇਸ਼ਰ ਉੱਦਾਂ ਦਾ ਨਹੀਂ ਹੈ, ਤੇ ਜਿੱਦਾਂ ਦਾ ਉਹ ਮਾਲਕ ਹੈ ਉੱਦਾਂ ਦਾ ਉਹਨੂੰ ਕੋਈ ਮੰਨਣ ਨੂੰ ਤਿਆਰ ਨਹੀਂ। ਧੰਨ ਧੰਨ ਭਗਤ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਜਿਵੇਂ ਕਹਿੰਦੇ ਹਨ, ਕਹਿੰਦੇ ਕਿ ਜੈਸਾ ਮਾਨੀਐ ਹੋਏ ਨਾ ਤੈਸਾ। ਜਿੱਦਾਂ ਦਾ ਮਨੁੱਖ ਮੰਨ ਕੇ ਬੈਠਾ ਉੱਦਾਂ ਦਾ ਨਹੀਂ ਹੈ, ਤੇ ਜਿਹੋ ਜਿਹਾ ਉਹ ਹੈ ਇਹ ਉਹਨੂੰ ਮੰਨਣ ਨੂੰ ਤਿਆਰ ਨਹੀਂ। ਮਨੁੱਖ ਨੇ ਧਰਮ ਦੇ ਨਾਂ ਤੇ ਤਾਂ ਆਪਣੇ ਆਪ ਨੂੰ ਵੰਡਣਾ ਹੀ ਸੀ, ਇਹਨੇ ਰੱਬ ਦੇ ਨਾਂ ਤੇ ਵੀ ਆਪਣੇ ਆਪ ਨੂੰ ਵੰਡ ਲਿਆ। ਇੱਕ ਧਰਮ ਵਾਲਾ ਕਹਿੰਦਾ ਕਿ ਜਿਹਨੂੰ ਅਸੀਂ ਮੰਨਦੇ ਹਾਂ ਉਹ ਗੁਰੂ ਪੀਰ ਪੈਗੰਬਰ ਵੱਡਾ, ਬਾਕੀ ਸਭ ਛੋਟੇ ਹਨ, ਬਾਕੀ ਸਭ ਝੂਠੇ ਨੇ। ਦੂਜਾ ਕਿਵੇਂ ਕਹਿੰਦਾ, ਤੀਜਾ ਕਿਵੇਂ ਆਖਦਾ। ਪਰ ਗੁਰੂ ਸਾਹਿਬ ਜੀ ਕਹਿੰਦੇ ਅਸਲ ਦੇ ਵਿੱਚ ਉਹ, ਉਹ ਪਰਮੇਸ਼ਰ ਇੱਦਾਂ ਦਾ ਨਹੀਂ ਜਿੱਦਾਂ ਦੇ ਲੋਕ ਬਣਾ ਕੇ ਬੈਠੇ ਹੋਏ ਹਨ। ਸੋ ਦੂਜੇ ਬੰਦ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੱਸਦੇ ਨੇ ਕਿ ਜਦੋਂ ਅਸੀਂ ਉਹ ਪਰਮਾਤਮਾ ਦੇ ਨਾਲ ਜੁੜੇ, ਵਾਹਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਨਾਲ ਸਾਡੀ ਸਾਂਝ ਬਣ ਗਈ, ਉਸ ਸੋ ਪੁਰਖ ਦੇ ਨਾਲ ਸਾਡੀ ਸਾਂਝ ਬਣੀ, ਉਹ ਕਿੱਦਾਂ ਦਾ ਹੈ? ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਆਪਾਂ ਅੱਗੇ ਬਾਣੀ ਦੀ ਵਿਚਾਰ ਆਪਸ ਦੇ ਵਿੱਚ ਸਾਂਝੀ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰ ਏਕੋ ਪੁਰਖ ਸਮਾਣਾ।
ਹੁਣ ਇਹ ਜਿਹੜੀ ਅੰਮ੍ਰਿਤ ਬਾਣੀ ਦੀ ਤੁਕ ਸਤਿਗੁਰੂ ਜੀ ਨੇ ਉਚਾਰਨ ਕੀਤੀ ਹੈ ਨਾ, ਬਹੁਤੇ ਲੋਕਾਂ ਦੇ ਜੀਵਨ ਦੇ ਵਿੱਚ ਇਹ ਤੁਕ ਨਹੀਂ ਫਿੱਟ ਹੋਵੇਗੀ, ਕਿਉਂਕਿ ਆਪਣੇ ਆਪ ਨੂੰ ਮਨੁੱਖ ਧਰਮਾਂ ਦੇ ਵਿੱਚ, ਜਾਤਾਂ ਪਾਤਾਂ ਦੇ ਵਿੱਚ ਵੰਡ ਕੇ ਬੈਠਾ ਹੋਇਆ ਹੈ ਤੇ ਇਹ ਸੋਚਦਾ ਕਿ ਸ਼ਾਇਦ ਮੈਨੂੰ ਪਰਮਾਤਮਾ ਵਾਹਿਗੁਰੂ ਨਜ਼ਰ ਆਵੇ, ਉਹਦੇ ਨਾਲ ਸਾਂਝ ਬਣੇ। ਪਰ ਇਹ ਤਾਂ ਗੁਰੂ ਸਾਹਿਬ ਜੀ ਦੀ ਬਾਣੀ ਨੇ ਦੱਸਣਾ ਨਾ ਕਿ ਪਰਮੇਸ਼ਰ ਕਿੱਦਾਂ ਦਾ ਹੈ। ਰੱਬ ਸਾਡਾ ਬਣਾਇਆ ਹੋਇਆ ਨਹੀਂ ਬਣਦਾ। ਭਾਵੇਂ ਮਨੁੱਖ ਨੇ ਰੱਬ ਦੀਆਂ ਮੂਰਤੀਆਂ ਬਣਾਉਣੀਆਂ ਕੀਤੀਆਂ, ਪਰ ਉਹ ਮੂਰਤੀਆਂ ਝੂਠੀਆਂ ਹਨ। ਪਰਮੇਸ਼ਰ ਸੱਚਾ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕੌਣ ਬਣਾ ਸਕਦਾ ਹੈ? ਇਸੇ ਕਰਕੇ ਹਜ਼ੂਰ ਸੱਚੇ ਪਾਤਸ਼ਾਹ ਜੀ ਹੁਣ ਇੱਥੇ ਸਮਝਾਉਂਦੇ ਨੇ ਕਿ ਤੂੰ ਘਟ ਘਟ ਅੰਤਰ, ਮਨੁੱਖ ਰੱਬ ਕਿੱਦਾਂ ਦਾ ਬਣਾ ਕੇ ਬੈਠਾ, ਇਹ ਮਾਨਵਤਾ ਦੇ ਨਾਲ ਤਾਂ ਪਰਮਾਤਮਾ ਦੀ ਕੁਦਰਤ ਦੇ ਨਾਲ, ਉਹਦੀ ਰਚਨਾ ਦੇ ਨਾਲ ਪਿਆਰ ਨਹੀਂ ਬਣਾਉਂਦਾ, ਮਨੁੱਖਾਂ ਦੇ ਵਿੱਚ ਤੇਰ ਮੇਰ ਕਰਦਾ, ਆਪਣੇ ਆਪ ਨੂੰ ਸਮਝਦਾ ਕਿ ਮੇਰੀ ਜਾਤ ਬੜੀ ਵੱਡੀ ਹੈ, ਮੇਰੀ ਕੁੱਲ ਬੜੀ ਵੱਡੀ ਹੈ, ਮੇਰਾ ਧਰਮ ਬੜਾ ਵੱਡਾ ਹੈ, ਤੇ ਇਸੇ ਵਹਿਮ ਦੇ ਵਿੱਚ, ਇਸੇ ਭਰਮ ਦੇ ਵਿੱਚ ਦੂਜੇ ਲੋਕਾਂ ਦੇ ਨਾਲ ਦੰਗੇ ਕਰਦਾ, ਲੜਾਈਆਂ ਕਰਦਾ। ਪਰ ਇੱਕ ਪਾਸੇ ਉਹ ਮੰਨੀ ਪਰਮਾਤਮਾ ਨੂੰ ਵੀ ਜਾਂਦਾ, ਦੂਜੇ ਪਾਸੇ ਪਰਮਾਤਮਾ ਦੀ ਬਣਾਈ ਹੋਈ ਜਿਹੜੀ ਖਲਕਤ ਹੈ, ਮਾਨਵਤਾ ਦੇ ਨਾਲ, ਕੁਦਰਤ ਦੇ ਨਾਲ ਪਿਆਰ ਨਹੀਂ ਕਰਦਾ। ਗੁਰੂ ਸਾਹਿਬ ਜੀ ਦੱਸਦੇ ਨੇ, ਕਹਿੰਦੇ ਪਰਮੇਸ਼ਰ ਭਾਈ ਕਿਹੋ ਜਿਹਾ? ਕਹਿੰਦੇ ਉਹ ਐਸਾ ਹੈ ਕਿ ਹਰੇਕ ਸਰੀਰ ਦੇ ਵਿੱਚ ਵਿਆਪਕ ਹੈ। ਉਹ ਤਾਂ ਪਰਮਾਤਮਾ ਅਮੀਰ ਦੇ ਵਿੱਚ ਵੀ ਹੈ ਤੇ ਗਰੀਬ ਦੇ ਵਿੱਚ ਵੀ, ਇੱਕ ਰਾਜੇ ਦੇ ਵਿੱਚ ਵੀ ਵਸਦਾ ਹੈ, ਇੱਕ ਭਿਖਾਰੀ ਦੇ ਵਿੱਚ ਵੀ ਵਸਦਾ ਹੈ। ਗੁਰਮੁਖੋ, ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਬੰਦੇ ਨੂੰ ਸਭ ਤੋਂ ਪਹਿਲਾਂ ਜਿਹੜਾ ਰੱਬ ਆਪਣੇ ਮਾਤਾ ਪਿਤਾ ਦੇ ਵਿੱਚ ਨਜ਼ਰ ਆਉਣਾ ਸੀ, ਆਪਣੇ ਵੱਡੇ ਬਜ਼ੁਰਗਾਂ ਦੇ ਵਿੱਚ ਨਜ਼ਰ ਆਉਣਾ ਸੀ, ਆਪਣੇ ਪਰਿਵਾਰ, ਭੈਣਾਂ, ਭਰਾਵਾਂ, ਬੱਚਿਆਂ ਦੇ ਵਿੱਚ ਨਜ਼ਰ ਆਉਣਾ ਸੀ, ਇਹਨੂੰ ਘਰ ਦੇ ਵਿੱਚ ਹੀ ਪਰਮਾਤਮਾ ਨਜ਼ਰ ਨਹੀਂ ਆਇਆ ਤੇ ਬਾਹਰੋਂ ਕਿੱਥੋਂ ਲੱਭ ਲਵੇਗਾ? ਨਾ ਇਹਨੂੰ ਆਪਣੇ ਆਪ ਵਿੱਚ ਬੈਠਾ ਨਜ਼ਰ ਆਇਆ ਤੇ ਇਨਸਾਨ ਬਾਹਰੋਂ ਸਮਾਧਾਂ ਦੇ ਨਾਲ, ਪੱਥਰਾਂ ਦੀਆਂ ਮੂਰਤੀਆਂ ਦੇ ਨਾਲ, ਕਬਰਾਂ ਦੇ ਨਾਲ ਟੱਕਰਾਂ ਮਾਰੀ ਜਾਂਦਾ, ਮਾਰੀ ਜਾਂਦਾ।
ਰੁੱਖਾਂ ਦੇ ਨਾਲ ਜਾ ਕੇ ਟੱਕਰਾਂ ਮਾਰਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ, ਐ ਮਨੁੱਖ, ਕਿਤੇ ਭੱਜਣ ਦੀ ਲੋੜ ਨਹੀਂ। ਕਹਿੰਦੇ ਜਦੋਂ ਸੋ ਪੁਰਖ ਦੇ ਨਾਲ ਸਾਂਝ ਬਣੀ, ਸੋ ਪੁਰਖ ਦੇ ਦਰਸ਼ਨ ਦਿਦਾਰੇ ਹੋਏ ਤੇ ਰੱਬ ਕਿੱਦਾਂ ਦਾ ਨਜ਼ਰ ਆਇਆ? ਕਹਿੰਦੇ ਹਰੇਕ ਸਰੀਰ ਦੇ ਵਿੱਚ ਉਹ ਇੱਕ ਅਕਾਲ ਪੁਰਖ ਪਰਮੇਸ਼ਰ ਸਮਾਇਆ ਹੋਇਆ ਹੈ, ਸਭ ਜੀਵਾਂ ਦੇ ਵਿੱਚ ਸਮਾਇਆ ਹੋਇਆ ਹੈ। ਪਰ ਗੁਰਮੁਖੋ, ਸਾਡੇ ਮਨਾਂ ਦੇ ਵਿੱਚ ਜਿਹੜੀ ਈਰਖਾ ਦਵੈਸ਼ ਭਾਵਨਾ ਵਸੀ ਹੋਈ ਹੈ, ਅਸੀਂ ਇੱਕ ਦੂਜੇ ਦਾ ਸਾਰੀ ਜ਼ਿੰਦਗੀ ਮਾੜਾ ਸੋਚੀ ਜਾਂਦੇ ਹਾਂ, ਸੋਚੀ ਜਾਂਦੇ ਹਾਂ। ਇੱਥੋਂ ਤੱਕ ਇੱਕ ਭਰਾ ਭਰਾ ਦੀ ਨਹੀਂ ਬਣਦੀ, ਪਰਿਵਾਰ ਘਰ ਪਰਿਵਾਰ ਦੇ ਵਿੱਚ ਰਹਿੰਦੀਆਂ ਮਾਈਆਂ ਦੀ ਇੱਕ ਦੂਜੇ ਦੇ ਨਾਲ ਨਹੀਂ ਬਣਦੀ। ਸੋ ਪਰਮਾਤਮਾ ਵਾਹਿਗੁਰੂ ਫਿਰ ਘਟ ਦੇ ਵਿੱਚ, ਸਰੀਰ ਦੇ ਵਿੱਚ ਕਿੱਥੋਂ ਨਜ਼ਰ ਆਵੇ? ਹਾਲਾਂਕਿ ਇਨਸਾਨ ਧਾਰਮਿਕ ਅਸਥਾਨਾਂ 'ਤੇ ਜਾ ਜਾ ਕੇ ਬੜੇ ਨੱਕ ਰਗੜਦਾ, ਬੜੀਆਂ ਸੇਵਾਵਾਂ ਕਰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਦਾਨ ਪੁੰਨ ਬੜਾ ਕਰਦਾ। ਪਰ ਗੁਰਮੁਖੋ, ਜੇਕਰ ਘਟ ਦੇ ਵਿੱਚ, ਸਰੀਰ ਦੇ ਵਿੱਚ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਦਰਸ਼ਨ ਦਿਦਾਰੇ ਕਰਨੇ ਨੇ, ਐ ਮਨੁੱਖ ਸਭ ਤੋਂ ਪਹਿਲਾਂ ਆਪਣੇ ਮਾਂ ਬਾਪ ਦੀ ਸੇਵਾ ਕਰ, ਆਪਣੇ ਮਾਂ ਬਾਪ ਦੀ ਸੇਵਾ ਸੰਭਾਲ ਕਰ। ਜਦੋਂ ਤੈਨੂੰ ਉਹਨਾਂ ਦੇ ਵਿੱਚ ਰੱਬ ਨਜ਼ਰ ਆ ਗਿਆ ਤੇ ਫੇਰ ਤੈਨੂੰ ਸਭ ਥਾਵਾਂ 'ਤੇ ਉਹ ਨਜ਼ਰ ਆਵੇਗਾ। ਐ ਮਨੁੱਖ, ਪਰਮਾਤਮਾ ਨੂੰ ਜਿੱਦਾਂ ਦਾ ਸਮਝੀ ਬੈਠਾ ਨਾ, ਉੱਦਾਂ ਦਾ ਨਹੀਂ ਹੈ। ਇਹ ਤਾਂ ਧਰਮ ਦੇ ਠੇਕੇਦਾਰਾਂ ਨੇ ਦੁਨੀਆ ਨੂੰ ਲੁੱਟਣ ਦੇ ਵਾਸਤੇ, ਆਪਣਾ ਰੁਜ਼ਗਾਰ ਚਲਾਉਣ ਵਾਸਤੇ ਜਿਹੜਾ ਹੈ ਉਹ ਪਰਮੇਸ਼ਰ ਨੂੰ ਹੋਰ ਹੀ ਕਿਸਮ ਦਾ ਬਣਾ ਕੇ ਪੇਸ਼ ਕਰ ਦਿੱਤਾ ਕਿ ਭਾਈ ਰੱਬ ਇੱਦਾਂ ਦਾ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ, ਐ ਮਨੁੱਖ, ਕਿਸੇ ਭਰਮ ਦੇ ਵਿੱਚ, ਕਿਸੇ ਭੁਲੇਖੇ ਦੇ ਵਿੱਚ ਨਾ ਪਵੀਂ। ਕਹਿੰਦੇ ਜਦੋਂ ਸਾਡੀ ਸੋ ਪੁਰਖ ਦੇ ਨਾਲ ਸਾਂਝ ਬਣੀ, ਹਰੇਕ ਸਰੀਰ ਦੇ ਵਿੱਚ ਸਮਾਇਆ ਹੋਇਆ ਨਜ਼ਰ ਆਇਆ। ਜਦੋਂ ਹਰੇਕ ਦੇ ਵਿੱਚ ਸਮਾਇਆ ਹੋਇਆ ਨਜ਼ਰ ਆਇਆ ਤੇ ਫਿਰ ਜ਼ਿੰਦਗੀ ਕਿੱਦਾਂ ਦੀ ਬਣੀ? ਤਾਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਇੱਕ ਵਚਨ ਹੈ ਬੜਾ ਪਿਆਰਾ। ਸੱਚੇ ਪਾਤਸ਼ਾਹ ਜੀ ਕਹਿੰਦੇ, ਬਿਸਰ ਗਈ ਸਭ ਤਾਤ ਪਰਾਈ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜਿਹੜੀ ਤਾਤ ਸੀ ਨਾ, ਪਰਾਈ ਤਾਤ, ਭਾਵ ਕਿ ਕਿਸੇ ਲਈ ਮਨ ਦੇ ਵਿੱਚ ਈਰਖਾ ਰੱਖਣੀ, ਕਿਸੇ ਵਾਸਤੇ ਮਨ ਦੇ ਵਿੱਚ ਸਾੜਾ ਰੱਖੀ ਜਾਣਾ, ਨਿੰਦਿਆ ਕਰੀ ਜਾਣੀ ਸਾਰੀ ਦਿਹਾੜੀ, ਚੁਗਲੀ ਕਰਨੀ, ਇੱਕ ਦੂਜੇ ਦੇ ਘਰ ਪਰਿਵਾਰ ਦੇ ਵਿੱਚ ਦਖਲ ਅੰਦਾਜ਼ੀ ਦੇ ਕੇ ਉੱਥੇ ਕਲੇਸ਼ ਪਾਉਣਾ, ਹੋਰ ਵੀ ਬੜੀਆਂ ਬੁਰਾਈਆਂ। ਸਤਿਗੁਰੂ ਜੀ ਕਹਿੰਦੇ ਜਦੋਂ ਇਹ ਤਾਤ ਪਰਾਈ ਵਿਸਰ ਜਾਵੇਗੀ, ਮੁੱਕ ਜਾਵੇਗੀ ਨਾ, ਫਿਰ ਕਹਿੰਦੇ ਜ਼ਿੰਦਗੀ ਕੈਸੀ ਬਣ ਜਾਵੇਗੀ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਕਹਿੰਦੇ ਨਾ ਫਿਰ ਕੋਈ ਵੈਰੀ ਰਹਿ ਜਾਂਦਾ, ਨਾ ਫਿਰ ਕੋਈ ਬੇਗਾਨਾ ਰਹਿ ਜਾਂਦਾ, ਤੇ ਸਾਰਿਆਂ ਦੇ ਨਾਲ ਫਿਰ ਸਾਂਝ ਬਣ ਜਾਂਦੀ, ਕਿਉਂਕਿ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ। ਫਿਰ ਇਹ ਸਮਝ ਆ ਜਾਂਦੀ ਹੈ ਕਿ ਹਰੇਕ ਘਟ ਦੇ ਵਿੱਚ, ਹਰੇਕ ਸਰੀਰ ਦੇ ਵਿੱਚ ਉਹ ਪਰਿਪੂਰਨ ਪਰਮੇਸ਼ਰ ਵਸ ਰਿਹਾ ਹੈ। ਉਹ ਇੱਕ ਅਕਾਲ ਪੁਰਖ ਆਪ ਹੀ ਸਭ ਜੀਵਾਂ ਦੇ ਵਿੱਚ ਸਮਾਇਆ ਹੋਇਆ ਹੈ। ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਹੁਣ ਹਜ਼ੂਰ ਪਾਤਸ਼ਾਹ ਜੀ ਕਹਿੰਦੇ ਕਿ ਫਿਰ ਇਹ ਸਮਝ ਆ ਜਾਂਦੀ ਕਿ ਨਾ ਕੋਈ ਇੱਥੇ ਦਾਤਾ ਹੈ ਤੇ ਨਾ ਹੀ ਫਿਰ ਇੱਥੇ ਕੋਈ ਦਾਨੀ ਹੈ, ਨਾ ਕੋਈ ਦਾਨ ਕਰਨ ਵਾਲਾ ਹੈ ਤੇ ਨਾ ਹੀ ਕੋਈ ਮੰਗਤਾ ਹੈ, ਕਿਉਂਕਿ ਉਹ ਪਰਿਪੂਰਨ ਪਰਮਾਤਮਾ ਉਹੀ ਸਭ ਦੇ ਵਿੱਚ ਸਮਾਇਆ ਹੋਇਆ, ਉਹ ਆਪ ਹੀ ਦਾਤਾ ਬਣ ਕੇ ਵਿਚਰ ਰਿਹਾ, ਆਪ ਹੀ ਭਿਖਾਰੀ ਬਣ ਕੇ ਵਿਚਰ ਰਿਹਾ। ਕਹਿੰਦੇ ਹੇ ਮਾਲਕ ਜੀ, ਜੇਕਰ ਸਭ ਜੀਵਾਂ ਦੇ ਵਿੱਚ ਤੁਸੀਂ ਸਮਾਏ ਹੋਏ ਹੋ ਨਾ, ਕਹਿੰਦੇ ਸਾਰੇ ਹੀ ਤੇਰੇ ਅਚਰਜ ਕੌਤਕ ਅਚਰਜ ਅਚਰਜ ਤਮਾਸ਼ੇ ਹਨ। ਤੂੰ ਆਪੇ ਦਾਤਾ ਆਪੇ ਭੁਗਤਾ ਜੀ। ਹੁਣ ਸਤਿਗੁਰੂ ਜੀ ਕਹਿੰਦੇ ਹਨ ਕਿ ਕਿਉਂਕਿ ਅਸਲ ਦੇ ਵਿੱਚ ਇਹ ਮਾਲਕ ਦਾਤਾ ਤੇ ਭਿਖਾਰੀ ਤੁਸੀਂ ਆਪ ਹੀ ਹੋ, ਕਿਉਂਕਿ ਆਪ ਹੀ ਤੁਸੀਂ ਦਾਤਾਂ ਦੇਣ ਵਾਲੇ ਦਾਤੇ ਹੋ, ਫਿਰ ਆਪ ਹੀ ਉਹਨਾਂ ਜੀਵਾਂ ਦੇ ਵਿੱਚ ਵਸ ਕੇ ਉਹਨਾਂ ਦਾਤਾਂ ਨੂੰ ਵਰਤਣ ਵਾਲੇ ਸ੍ਰਿਸ਼ਟੀ ਦੇ ਵਿੱਚ ਭੁਗਤੇ ਬਣ ਕੇ ਭੋਗਣ ਵਾਲੇ ਆਪ ਹੀ ਵਿਚਰ ਰਹੇ ਹੋ। ਦਾਤੇ ਵੀ ਤੁਸੀਂ ਹੋ, ਉਹਨਾਂ ਦਾਤਾਂ ਨੂੰ ਵਰਤਣ ਵਾਲੇ ਵੀ ਆਪ ਹੀ ਹੋ। ਹਉ ਤੁਧ ਬਿਨ ਅਵਰ ਨ ਜਾਣਾ। ਹਉ ਤੋਂ ਭਾਵ ਮੈਂ, ਕਹਿੰਦੇ ਹੇ ਅਕਾਲ ਪੁਰਖ ਜੀ, ਤੁਹਾਡੇ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਪਛਾਣਦਾ।
ਜਿੱਧਰ ਵੀ ਮੈਂ ਵੇਖਦਾ ਮੈਨੂੰ ਤੁਸੀਂ ਨਜ਼ਰ ਆਉਂਦੇ ਹੋ। ਤੇ ਇਸੇ ਕਰਕੇ ਰੱਬ ਦੇ ਪਿਆਰਿਆਂ ਨੇ, ਸੇਵਕਾਂ ਨੇ, ਭਗਤਾਂ ਨੇ ਇਹ ਗੱਲ ਕਹਿ ਦਿੱਤੀ ਹੈ। ਅੰਮ੍ਰਿਤ ਬਾਣੀ ਦੇ ਦੁਆਰਾ ਉਹਨਾਂ ਨੇ ਸਾਨੂੰ ਸਮਝਾ ਦਿੱਤਾ ਕਿ ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਹਿੰਦੇ ਫਿਰ ਇਹ ਸਮਝ ਉਹਨਾਂ ਨੂੰ ਆ ਜਾਂਦੀ ਕਿ ਹਉ ਤੁਧ ਬਿਨ ਅਵਰ ਨਾ ਜਾਣਾ, ਕਿ ਮਾਲਕ ਮੈਂ ਆਪ ਜੀ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ, ਕਿਉਂਕਿ ਕੁਦਰਤ ਕੇ ਸਭ ਬੰਦੇ, ਸਾਰੇ ਜਿਹੜੇ ਬੰਦੇ, ਸਾਰੇ ਮਨੁੱਖ ਉਹ ਤੁਹਾਡੀ ਕੁਦਰਤ ਨੇ ਪੈਦਾ ਕੀਤੇ ਹੋਏ ਹਨ ਤੇ ਮੈਨੂੰ ਕੋਈ ਨਾ ਚੰਗਾ ਨਜ਼ਰ ਆਉਂਦਾ, ਨਾ ਕੋਈ ਮਾੜਾ ਨਜ਼ਰ ਆਉਂਦਾ, ਸਭਨਾਂ ਦੇ ਵਿੱਚ ਆਪ ਜੀ ਸਮਾਏ ਹੋਏ ਨਜ਼ਰ ਆਉਂਦੇ ਹੋ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਫਿਰ ਅੱਗੇ ਕਹਿੰਦੇ, ਹੇ ਮਾਲਕ, ਤੂੰ ਤਾਂ ਪਾਰ ਬ੍ਰਹਮ ਬੜਾ ਬੇਅੰਤ ਹੈ, ਅਕਾਲ ਸਰੂਪ ਹੈ, ਤੇਰਾ ਕੋਈ ਅੰਤ ਨਹੀਂ, ਤੇ ਤੇਰੇ ਕਿਆ ਗੁਣ ਆਖ ਵਖਾਣਾ। ਕਹਿੰਦੇ ਕਿਹੜੇ ਕਿਹੜੇ ਗੁਣ ਮੈਂ ਆਪ ਜੀ ਦੇ ਬਿਆਨ ਕਰਕੇ ਦੱਸਾਂ, ਕੀ ਕੀ ਮੈਂ ਆਪ ਜੀ ਦੇ ਬਾਰੇ ਦੱਸਣਾ ਕਰਾਂ। ਜਦੋਂ ਮੈਨੂੰ ਆਪ ਜੀ ਦੇ ਦਰਸ਼ਨ ਹੋਏ, ਆਪ ਜੀ ਦੇ ਨਾਲ ਸਾਂਝ ਬਣੀ, ਕਿਆ ਗੁਣ, ਕਿਹੜੇ ਗੁਣ ਗੁਰੂ ਸਾਹਿਬ ਜੀ ਕਹਿੰਦੇ ਮੈਂ ਬਿਆਨ ਕਰਾਂ। ਜੋ ਸੇਵਹਿ ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਫਿਰ ਕਹਿੰਦੇ ਅਕਾਲ ਪੁਰਖ, ਜਿਹੜੇ ਫਿਰ ਆਪ ਜੀ ਨੂੰ ਸਿਮਰਦੇ ਹਨ, ਆਪ ਜੀ ਦੀ ਬੰਦਗੀ ਕਰਦੇ ਨੇ, ਆਪ ਜੀ ਦੇ ਗੁਣਾਂ ਨੂੰ ਵੇਖ ਕੇ, ਆਪ ਜੀ ਦੇ ਕੌਤਕਾਂ ਨੂੰ ਵੇਖ ਕੇ ਆਪ ਜੀ ਨੂੰ ਧਿਆਉਂਦੇ ਹਨ, ਮੈਂ ਉਹਨਾਂ ਤੋਂ ਕਹਿੰਦੇ ਸਦਕੇ ਜਾਨਾ, ਬਲਿਹਾਰ ਜਾਨਾ, ਕਿਉਂਕਿ ਉਹਨਾਂ ਦੀ ਸੰਗਤ ਕਰਕੇ ਪਾਤਸ਼ਾਹ ਜੀ ਜਿਵੇਂ ਕਹਿੰਦੇ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਉਠਿਆ।
ਪਾਤਸ਼ਾਹ ਜੀ ਕਿਉਂਕਿ ਕਹਿੰਦੇ ਹਨ ਕਿ ਉਹਨਾਂ ਦੀ ਸੰਗਤ ਕਰਕੇ ਜਿਹੜੇ ਹੇ ਅਕਾਲ ਪੁਰਖ ਆਪ ਜੀ ਨੂੰ ਧਿਆਉਂਦੇ ਹਨ, ਸਿਮਰਦੇ ਨੇ, ਉਹਨਾਂ ਦੀ ਸੰਗਤ ਦੀ ਬਰਕਤ ਦੇ ਨਾਲ ਕੀ ਹੁੰਦਾ ਹੈ ਕਿ ਆਪ ਜੀ ਚਿੱਤ ਵਿੱਚ ਆਉਂਦੇ ਹੋ। ਆਵੈ ਸਾਹਿਬ ਚਿੱਤ, ਤੇਰਿਆਂ ਭਗਤਾਂ ਡਿੱਠਿਆਂ, ਤੇਰੇ ਭਗਤਾਂ ਨੂੰ ਵੇਖ ਕਰਕੇ ਆਪ ਜੀ ਦੀ ਯਾਦ ਆਉਂਦੀ ਹੈ। ਸੋ ਤਾਂ ਹੀ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਤੋਂ ਬਲਿਹਾਰ ਜਾਨਾ, ਕੁਰਬਾਨ ਜਾਨਾ। ਹਰ ਧਿਆਵੈ ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮੈਂ ਸੁਖ ਵਾਸੀ। ਅੱਗੇ ਗੁਰੂ ਸਾਹਿਬ ਜੀ ਨੇ ਪ੍ਰਕਰਨ ਬਦਲਿਆ। ਪਹਿਲਾਂ ਜਿਹੜਾ ਦੂਜੇ ਬੰਦ ਦੀ ਸਮਾਪਤੀ ਦੇ ਵਿੱਚ ਦੱਸਣਾ ਕੀਤਾ ਕਿ ਮੈਂ ਉਹਨਾਂ ਤੋਂ ਬਲਿਹਾਰ ਜਾਨਾ ਜਿਹੜੇ ਆਪ ਜੀ ਨੂੰ ਸੇਵਦੇ ਹਨ, ਆਪ ਜੀ ਨੂੰ ਸਿਮਰਦੇ ਨੇ। ਹੁਣ ਜਿਹੜੇ ਮਾਲਕ ਦੇ ਬਣ ਜਾਂਦੇ ਹਨ, ਅਕਾਲ ਪੁਰਖ ਨੂੰ ਧਿਆਉਂਦੇ ਨੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਹਨ, ਸੇਵਾ ਕਰਦੇ ਨੇ, ਸਤ ਸੰਗਤ ਵਿੱਚ ਬਹਿੰਦੇ ਨੇ, ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ? ਕਹਿੰਦੇ ਉਹ ਮਨੁੱਖ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਵਸਦੇ ਹਨ। ਉਹਦਾ ਉਹਨਾਂ ਦਾ ਜੀਵਨ ਆਨੰਦਮਈ ਬਤੀਤ ਹੁੰਦਾ, ਸੁੱਖਾਂ ਦੇ ਨਾਲ ਬਤੀਤ ਹੁੰਦਾ, ਕਿਉਂਕਿ ਉਹ ਆਪ ਜੀ ਨੂੰ ਧਿਆਉਂਦੇ ਨੇ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤੈਨ ਟੂਟੀ ਜਮ ਕੀ ਫਾਸੀ। ਕਹਿੰਦੇ ਪਾਤਸ਼ਾਹ ਜੀ ਫਿਰ ਉਹ ਜਿਉਂਦੇ ਜੀ ਮੁਕਤ ਹੋ ਜਾਂਦੇ ਹਨ। ਲੋਕ ਮਨੁੱਖ ਦੀ ਮੌਤ ਪਿੱਛੋਂ ਅਰਦਾਸਾਂ ਕਰਦੇ ਨੇ ਕਿ ਹੇ ਅਕਾਲ ਪੁਰਖ, ਇਹਨੂੰ ਮੁਕਤੀ ਦੇਣੀ, ਇਹਨੂੰ ਜਮਾਂ ਦੀ ਮਾਰ ਨਾ ਪਵੇ, ਚੁਰਾਸੀ ਲੱਖ ਜੂਨਾਂ ਤੋਂ ਬਚੇ, ਆਪਣੇ ਚਰਨਾਂ ਦੇ ਵਿੱਚ ਨਿਵਾਸਾ ਦੇਣਾ, ਮੋਖ ਮੁਕਤੀ ਕਰਨੀ। ਲੋਕ ਮਰਿਆਂ ਤੋਂ ਬਾਅਦ ਇਹ ਗੱਲ ਆਖਦੇ ਨੇ, ਪਰ ਗੁਰੂ ਸਾਹਿਬ ਜੀ ਕਹਿੰਦੇ ਐ ਮਨੁੱਖ, ਜੇਕਰ ਤੂੰ ਉਹ ਸੋ ਪੁਰਖ ਅਕਾਲ ਪੁਰਖ ਦਾ ਸਿਮਰਨ ਕਰਦਾ, ਉਹਨੂੰ ਧਿਆਉਣਾ, ਤਾਂ ਕਹਿੰਦੇ ਪਰ ਉਹ ਜਿਉਂਦੇ ਜੀ ਤੈਨੂੰ ਮੁਕਤ ਕਰ ਦਿੰਦਾ ਹੈ। ਮਰ ਕੇ ਮੁਕਤੀ ਲੈਣ ਦੀ ਕੋਈ ਲੋੜ ਹੀ ਨਹੀਂ। ਕਹਿੰਦੇ ਜਦੋਂ ਜਿਉਂਦੇ ਜੀ ਪਰਮਾਤਮਾ ਨੇ ਤੈਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਲਿਆ ਤਾਂ ਸੇ ਮੁਕਤ, ਫਿਰ ਕਹਿੰਦੇ ਉਹ ਮੁਕਤ ਹੋ ਜਾਂਦੇ ਹਨ। ਜਿਨ ਹਰ ਧਿਆਇਆ ਦੀ, ਜਿਨ੍ਹਾਂ ਨੇ ਧਿਆਉਣਾ ਕੀਤਾ, ਸਿਮਰਨਾ ਕੀਤਾ, ਤਿਨ ਟੂਟੀ ਜਮ ਕੀ ਫਾਸੀ। ਫਿਰ ਕਹਿੰਦੇ ਉਹ ਉਹ ਸਦਾ ਦੇ ਵਾਸਤੇ ਜਿਹੜੀ ਜਮਾਂ ਦੀ ਫਾਹੀ ਹੈ ਨਾ, ਜਮਾਂ ਦੀ ਫਾਹੀ ਹੈ ਤੇ ਜਮਾਂ ਦਾ ਡੰਡਾ, ਜਮਾਂ ਦੀ ਮਾਰ ਤੋਂ ਉਹ ਬਚ ਜਾਂਦੇ ਹਨ। ਭਾਵ ਕਿ ਆਤਮਿਕ ਮੌਤ ਉਹਨਾਂ ਦੇ ਨੇੜੇ ਕਦੇ ਨਹੀਂ ਆਉਂਦੀ, ਨੇੜੇ ਨਹੀਂ ਢੁੱਕਦੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਹੁਣ ਧਰਮ ਦੇ ਠੇਕੇਦਾਰਾਂ ਨੇ ਬੰਦੇ ਨੂੰ ਇਹ ਵੀ ਬਹੁਤ ਜ਼ਿਆਦਾ ਡਰਾਇਆ ਕਿ ਭਾਈ ਜੇਕਰ ਤੂੰ ਐਦਾਂ ਕੀਤਾ ਤੈਨੂੰ ਆਹ ਕੁਝ ਹੋਵੇਗਾ, ਆਹ ਮਾੜਾ ਸਮਾਂ ਤੇਰੇ ਜੀਵਨ ਦੇ ਵਿੱਚ ਆ ਜਾਵੇਗਾ, ਜੇਕਰ ਤੂੰ ਸਾਡੇ ਕਹੇ ਮੁਤਾਬਕ ਨਾ ਚੱਲਿਆ, ਜਾਂ ਹੋਰ ਵੀ ਧਾਰਮਿਕ ਦੁਨੀਆ ਦੇ ਅਨੁਸਾਰ ਮਨੁੱਖ ਨੂੰ ਬੜਾ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਮਹਾਂਪੁਰਖ ਕਹਿੰਦੇ ਹੁੰਦੇ ਸੀ ਕਿ ਜਿਹੜਾ ਮਨੁੱਖ ਦਾ ਅੱਜ ਦਾ ਧਰਮੀ ਜੀਵਨ ਬਣਿਆ ਹੋਇਆ ਨਾ, ਧਰਮੀ ਜੀਵਨ ਦੇ ਵਿੱਚ ਸਭ ਤੋਂ ਵੱਧ ਇਨਸਾਨ ਇੱਕ ਦੂਜੇ ਨੂੰ ਡਰਾ ਕੇ ਜਿਹੜਾ ਉਹਦੇ ਉਹਨੂੰ ਲੁੱਟਦਾ ਹੈ, ਕਿਉਂਕਿ ਡਰ ਪਾ ਦਿੱਤਾ ਜਾਂਦਾ ਕਿ ਭਾਈ ਜੇ ਤੁਸੀਂ ਆਏਂ ਆਏਂ ਨਾ ਕੀਤਾ ਤੇ ਆਹ ਤੁਹਾਡੀ ਜ਼ਿੰਦਗੀ ਦੇ ਵਿੱਚ ਸਮਾਂ ਮਾੜਾ ਆ ਜਾਵੇਗਾ, ਆਹ ਉਪਾਅ ਤੁਹਾਨੂੰ ਕਰਨਾ ਚਾਹੀਦਾ। ਇੱਦਾਂ ਅਨੇਕਾਂ ਹੀ ਵਹਿਮਾਂ ਭਰਮਾਂ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਪਾ ਕੇ ਮਨੁੱਖ ਨੂੰ ਡਰਾ ਦਿੱਤਾ ਜਾਂਦਾ। ਸਤਿਗੁਰੂ ਜੀ ਇੱਥੇ ਸਮਝਾਉਂਦੇ ਨੇ ਕਿ ਜਿਨ੍ਹਾਂ ਨੇ ਫਿਰ ਅਕਾਲ ਪੁਰਖ ਦਾ ਸਿਮਰਨ ਕੀਤਾ, ਜਿਹੜੇ ਗੁਰੂ ਵਾਲੇ ਬਣ ਜਾਂਦੇ ਹਨ, ਜਿਨ੍ਹਾਂ ਦਾ ਰਾਖਾ ਆਪ ਮਾਲਕ ਬਣ ਜਾਂਦਾ, ਫਿਰ ਕਹਿੰਦੇ ਐਸੇ ਲੋਕਾਂ ਨੂੰ ਕੋਈ ਡਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਪ੍ਰਮਾਤਮਾ ਨੇ ਉਹਨਾਂ ਦਾ ਸਾਰਾ ਡਰ ਦੂਰ ਕਰ ਦਿੱਤਾ। ਉਹਨਾਂ ਨੇ ਨਿਰਭਉ, ਜਿਹੜੇ ਵਾਹਿਗੁਰੂ ਨੂੰ ਆਪ ਕਿਸੇ ਦਾ ਡਰ ਨਹੀਂ, ਐਸੇ ਨਿਰਭਉ ਪਰਮਾਤਮਾ ਨੂੰ ਧਿਆਉਣਾ ਕੀਤਾ, ਕਹਿੰਦੇ ਫਿਰ ਉਹ ਵੀ ਨਿਰਭਉ ਹੀ ਬਣ ਜਾਂਦੇ ਨੇ, ਉਹਨਾਂ ਦਾ ਡਰ ਸਾਰਾ ਦੂਰ ਹੋ ਜਾਂਦਾ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਫਿਰ ਗੁਰੂ ਸਾਹਿਬ ਜੀ ਕਹਿੰਦੇ ਉਹ ਸੁਰ ਸੋ ਪੁਰਖ ਤਾਂ ਐਸਾ ਮਾਲਕ ਹੈ, ਕਹਿੰਦੇ ਫਿਰ ਜਿਹੜਾ ਉਹਨੂੰ ਧਿਆਉਂਦਾ ਨਾ, ਉਹ ਉਹਨੂੰ ਯਾਦ ਕਰਦਾ, ਵਾਹਿਗੁਰੂ ਜੀ ਦਾ ਸਿਮਰਨ ਕਰਦਾ, ਫਿਰ ਕਹਿੰਦੇ ਉਹ ਪਰਮੇਸ਼ਰ ਉਹਨੂੰ ਆਪਣੇ ਵਿੱਚ ਸਮਾਸੀ ਭਾਵ ਕੇ ਮੇਲ ਲੈਣਾ, ਉਹਨੂੰ ਆਪਦੇ ਚਰਨਾਂ ਕਮਲਾਂ ਦੇ ਨਾਲ ਹੀ ਮੇਲ ਲੈਂਦਾ, ਆਪਦੇ ਵਿੱਚ ਹੀ ਸਮਾ ਲੈਂਦਾ। ਫਿਰ ਉਹ ਉਹਦੇ ਮਰਨ ਤੋਂ ਬਾਅਦ ਭਾਵੇਂ ਉਹਦੀ ਅਰਦਾਸ ਮੁਕਤੀ ਦੀ ਜਿਹੜੀ ਹੈ ਮਨੁੱਖ ਤੂੰ ਕਰੇ ਜਾਂ ਨਾ ਕਰੇ, ਪਰ ਸਭ ਤੋਂ ਪਹਿਲਾਂ ਜਿਹੜਾ ਲੋੜ ਹੈ ਉਹ ਜਿਉਂਦੇ ਜੀ ਮੁਕਤ ਹੋਣ ਦੀ। ਜਿਉਂਦੇ ਜੀ ਤੂੰ ਗੁਰੂ ਚਰਨਾਂ ਦੇ ਨਾਲ ਜੁੜ ਜਾ। ਪਾਤਸ਼ਾਹ ਜੀ ਕਹਿੰਦੇ ਤੇਰਾ ਜੀਵਨ ਸਫਲ ਬਣ ਜਾਵੇ, ਤੂੰ ਸੋ ਪੁਰਖ ਦੇ ਨਾਲ ਜੁੜ ਜਾਵੇਂ, ਜੀਵਨ ਤੇਰਾ ਧੰਨਤਾ ਦੇ ਯੋਗ ਬਣ ਜਾਵੇ। ਤੇ ਅਖੀਰ ਦੇ ਵਿੱਚ ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਫਿਰ ਅਖੀਰ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ ਕਿ ਭਾਈ ਉਹ ਮਨੁੱਖ ਭਾਗਾਂ ਵਾਲੇ ਹਨ, ਧੰਨਤਾ ਦੇ ਯੋਗ ਨੇ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਨੂੰ ਸਿਮਰਨਾ ਕੀਤਾ ਹੈ, ਜਿਨ੍ਹਾਂ ਨੇ ਆਪਾ ਭਾਵ ਗਵਾ ਕੇ ਤੇ ਗੁਰੂ ਕੀ ਬਾਣੀ ਦੇ ਮੁਤਾਬਕ ਰੱਬ ਦੀ ਆਰਾਧਨਾ ਕੀਤੀ, ਵਾਹਿਗੁਰੂ ਜੀ ਦਾ ਸਿਮਰਨ ਕੀਤਾ ਨਾ, ਪਾਤਸ਼ਾਹ ਜੀ ਕਹਿੰਦੇ ਭਾਈ ਮੈਂ ਉਹਨਾਂ ਤੋਂ ਸਦਕੇ ਜਾਵਾਂ, ਉਹਨਾਂ ਤੋਂ ਮੈਂ ਬਲਿਹਾਰ ਜਾਵਾਂ, ਵਾਰੇ ਵਾਰੇ ਜਾਵਾਂ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਜੀਆਂ ਨੇ ਅੱਜ ਤਿੰਨ ਬੰਦਾਂ ਦੇ ਤੱਕ ਵਿਚਾਰ ਦੀ ਸਾਂਝ ਪਵਾਈ ਹੈ। ਅੱਗੇ ਰਹਿੰਦੀ ਬਾਣੀ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਕਰਾਂਗੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਨੂੰ ਸਮੱਤ ਸੋਝੀ ਬਖਸ਼ਿਸ਼ ਕਰਨ। ਗੁਰਮੁਖੋ, ਜਿਵੇਂ ਅੱਜ ਗੁਰੂ ਸਾਹਿਬ ਜੀ ਨੇ ਉਚਾਰਨ ਕੀਤਾ।